ਲਓ ਵੀ ਮਿੱਤਰੋ, ਹੁਣ ਤੀਜੇ ਚ ਲਾਉਣ ਲੱਗਿਆ, ਤੀਜੇ ਹਾਈ ਚ। ਆਹ ਦੇਖ ਲਓ ਮਿੱਤਰੋ, ਦੂਜੇ ਹਾਈ ਚ ਹੈ।
ਇੱਥੇ ਦੂਜਾ, ਇੱਥੇ ਤੀਜਾ ਗਾ।
ਇਧਰੋਂ ਲੀਵਰ ਵੀ ਜਮਾ ਥੱਲੇ ਕਰਤਾ, ਹੁਣ ਤੀਜੇ ਹਾਈ ਚ ਲਾਉਣ ਲੱਗਿਆ, ਦੇਖਿਓ ਕੀ ਕਹਿੰਦਾ ਹੈਗਾ। ਹੈਂ, ਮਾਰਦਾ ਬੜਕ। ਤੀਜੇ 'ਚ ਮਿੱਤਰੋ ਥੋੜੀ ਜਿਹੀ ਲਿਫਟ ਚੱਕਣੀ ਪਊ, ਕੰਮ ਖਰਾਬ ਹੋ ਗਿਆ। ਜਦੋਂ ਤੁਰ ਪਿਆ ਫੇਰ ਤਾਂ ਨਹੀਂ ਗੋਲਦਾ। ਫੜ ਲੈ ਚੱਕਰ ਹੁਣ ਤਾਂ ਮਿੱਤਰੋ, ਹੁਣ ਨਹੀਂ ਗੋਲਦਾ। ਇੱਕ ਹਲ ਵੱਡੇ ਕਰਕੇ ਭੜਕਾਉਂਦਾ ਮਿੱਤਰੋ। ਹੁਣ ਮਿੱਤਰੋ ਤੀਜੇ ਹਾਈ 'ਚ ਆ, 13-1400 ਚੱਕਰ ਤੇ ਹੈਗਾ, ਲੀਵਰ ਥੋੜਾ ਜਿਹਾ ਗਾਸਿਆ ਹੋਇਆ ਹੈਗਾ। ਤੀਜੇ ਤੋਰਾ ਥੋੜਾ ਜਿਹਾ ਬਾਹਲਾ ਜ਼ਿਆਦਾ ਆ ਮਿੱਤਰੋ।